ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ ਸਾਰਿਆਂ ਦਾ? ਵਧੀਆ ਹੋ? ਹੋਰ ਸੁਣਾਓ, ਕਿਵੇਂ ਹੋ ਸਾਰੇ? ਵਧੀਆ? ਨਵੀਆਂ ਤਾਜ਼ੀਆਂ। ਤੇ ਕਈ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ, ਵਿੱਚ ਕੁਝ ਕੁ ਲੋਕ ਹੁੰਦੇ ਆ ਜਿਹੜੇ ਲੱਗਦੇ ਆ ਪਤਾ ਨਹੀਂ ਉਹਨਾਂ ਨੂੰ ਇਦਾਂ, ਤੇਰਾ ਘਰ ਵਾਲਾ ਇਕੱਲਾ ਹੀ ਦੁਬਈ 'ਚ ਹੈ, ਮੇਰਾ ਘਰ ਵਾਲਾ ਪਤਾ ਨਹੀਂ ਕਿੰਨੀਆਂ ਵਾਈਫਸ ਦੇ ਹਸਬੈਂਡ ਦੁਬਈ 'ਚ ਹੈ, ਕਿੰਨੀਆਂ ਭੈਣਾਂ ਦੇ ਭਰਾ, ਕਿੰਨੀਆਂ ਮਾਵਾਂ ਦੇ ਪੁੱਤ ਹਨਾ ਦੁਬਈ 'ਚ ਹੀ ਹੈ। ਮੈਂ ਦੁਬਈ ਵਾਲਿਆਂ ਵਾਲੇ ਤਾਂ ਗੱਲ ਕਰਦੀ ਕਿਉਂਕਿ ਮੇਰੇ ਘਰ ਵਾਲਾ ਉੱਥੇ ਇੰਨਾ ਚਿਰ ਹੋ ਗਿਆ ਰਹਿੰਦੇ ਨੂੰ, ਤੇ ਜੋ ਉਹਨੇ ਉਹਦੇ ਨਾਲ ਉਹ ਹੁੰਦਾ ਹੈ, ਜਿੱਦਾਂ ਜਿਹੜੇ ਤਾਂ ਹੈਗੇ ਅੰਦਰ ਕੰਮ ਕਰਦੇ ਵਰਕਸ਼ਾਪਾਂ ਦੇ ਜਾਂ ਜਿਨ੍ਹਾਂ ਨੂੰ ਗੱਡੀਆਂ ਆ, ਉਹ ਮਤਲਬ ਏਸੀਆਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਨਹੀਂ ਫੀਲ ਹੁੰਦਾ। ਜਿਹੜੇ ਵਿਚਾਰੇ ਧੁੱਪ 'ਚ ਆਪਣਾ ਚੰਮ ਸਾੜਦੇ ਆ, ਇੱਕ ਤੋਂ ਤੇਈ ਬਣਾਉਣੇ ਸੌਖੇ ਨਹੀਂ ਹੈਗੇ, ਚੰਮ ਸਾੜਨਾ ਪੈਂਦਾ ਸਾਰਾ ਦਿਨ ਹਨਾ। ਇਸ ਕਰਕੇ ਮੈਂ ਵੀਡੀਓ ਬਣਾਉਣੀ ਕਿਉਂਕਿ ਉਹ ਮੇਰੇ ਨਾਲ ਹਰ ਗੱਲ ਸ਼ੇਅਰ ਅਸੀਂ ਕਰਦੇ ਇੱਕ ਦੂਜੇ ਨਾਲ। ਰਾਤ ਨੂੰ ਜੇ ਫੋਨ ਕਰਦੇ ਆ, ਇੱਕ ਦੂਜੇ ਨਾਲ ਗੱਲ ਕਰਦੇ, ਤਾਂ ਅਸੀਂ ਗੱਲ ਸ਼ੇਅਰ ਕਰਦੇ ਹੁੰਦੇ, ਕੀ ਹੋਇਆ ਅੱਜ, ਕੀ ਕੀਤਾ ਤੁਸੀਂ, ਕੀ ਕੰਮ ਕਰਦੇ ਆ। ਕਰਨੀ ਵੀ ਚਾਹੀਦੀ ਸਾਰਿਆਂ ਨੂੰ ਹਨਾ, ਸਾਡੇ ਲਈ ਬੰਦੇ ਗਏ ਉਹ ਹੈ। ਤੇ ਧੁੱਪ ਏਦਾਂ ਦੀ ਹੈ ਉੱਥੇ ਤਾਂ ਬੰਦਾ, ਧੁੱਪ ਤਾਂ ਇੱਥੇ ਵੀ ਬਹੁਤ ਹੈ, ਇੰਡੀਆ 'ਚ ਵੀ ਹੁਣ ਗਰਮੀ ਬਹੁਤ ਹੈ। ਇਦਾਂ ਨਹੀਂ ਗੱਲ ਵੀ ਦੁਬਈ 'ਚ ਹੈ ਜਾਂ ਹੋਰ, ਦੁਬਈ 'ਚ ਵੀ ਹੈ, ਪਰ ਸਾਡੇ ਪਹਿਲਾਂ ਤਾਂ ਪਰਦੇਸ ਕੱਟਣਾ ਬਹੁਤ ਔਖਾ ਹੈ, ਘਰਦਿਆਂ ਤੋਂ ਦੂਰ ਰਹਿਣਾ ਬਹੁਤ ਔਖਾ ਹੈ। ਇਹ ਚੀਜ਼ਾਂ ਹਰ ਕੋਈ ਨਹੀਂ ਕਰ ਸਕਦਾ। ਹੁਣ ਕਈ ਨਵੇਂ ਮੁੰਡੇ ਜਾਂਦੇ ਵਿਚਾਰੇ ਨਹੀਂ ਰਹਿ ਸਕਦੇ, ਜਿਨ੍ਹਾਂ ਨੇ ਕੰਮ ਨਹੀਂ ਕੀਤਾ, ਹੱਥ ਦਾ ਹੁਨਰ ਹੀ ਨਹੀਂ ਹੈ ਨਾ ਹੈਗਾ ਜਿਨ੍ਹਾਂ ਕੋਲ। ਹੁਣ ਜਿਹੜੇ ਪੁਰਾਣੇ ਉਹੀ ਇਹਨਾਂ ਕੋਲ ਹੱਥ ਦੇ ਹੁਨਰ ਹੈ। ਹੁਣ ਤਾਂ ਨਿਆਣਿਆਂ ਕੋਲ ਵਿਚਾਰਿਆਂ ਨੂੰ ਫੋਨਾਂ ਨੇ ਨਹੀਂ ਛੱਡਦੇ। ਸਾਨੂੰ ਫੋਨ ਚਿੰਬੜ ਗਏ, ਬਾਕੀ ਸਭ ਖਤਮ। ਉਹਨਾਂ ਨਾਲੇ ਫੋਨ ਹੀ ਹੈ ਜੋ ਕੁਝ ਹੈਗਾ ਹੁਣ ਹਨਾ। ਇਸ ਕਰਕੇ ਕਈ ਇੱਕ ਵੀਰ ਨੇ ਕਿਹਾ ਤੇਰੇ ਤਾਂ ਖਰਚੇ ਹੀ ਬੱਲੇ ਐ। ਖਰਚੇ ਮੇਰੇ ਬੱਲੇ ਕਿ ਮੈਂ ਦੁਨੀਆ ਤੋਂ ਬਾਹਰ ਹੀ ਕੁਝ ਦੁਆ ਕਰਦੀ ਆ। ਬੋਲਦੇ ਬੋਲਣ ਲੱਗੇ ਸੋਚਦੇ ਨਹੀਂ ਕੁਝ ਵੀ ਹਨਾ। ਚਲੋ ਕੋਈ ਗੱਲ ਨਹੀਂ, ਵਧੀਆ ਹੈ, ਕਹੀ ਜਾਣ ਜੋ ਜਿਹਦਾ ਦਿਲ ਜੋ ਦਿਲ ਕਰਦਾ ਉਹਨੇ ਉਹੀ ਕਹਿਣਾ। ਨਾਲੇ ਜਿਹਨੂੰ ਬਿਨਾਂ ਕੀਤੇ ਤੋਂ, ਬਿਨਾਂ ਕੁਛ ਚੱਕੇ ਤੋਂ ਜਿਹਦੇ ਬੁਰਕੀ ਮੂੰਹ 'ਚ ਪੈ ਜਾਣ, ਉਹਨੂੰ ਕੀ ਪਤਾ ਰੋਟੀ ਦੀ ਕੀਮਤ ਦਾ ਹਨਾ। ਜਿਹਨੂੰ ਜਿਹਨੇ ਸਾਰਾ ਦਿਨ ਧੁੱਪ ਦੇ ਵਿੱਚ ਸੜਨਾ। ਹੁਣ ਕੱਲ ਰਾਤੀ ਗੱਲ ਕਰਦੇ ਸੀ, ਕਹਿੰਦੇ ਅਸੀਂ ਨਿੱਚੜ ਗਏ ਪੂਰੇ, ਡਾਂਗਰੀਆਂ ਸਾਡੀਆਂ ਪੂਰੀਆਂ ਨਿੱਚੜੀਆਂ ਪਈਆਂ ਤੇ ਬੂਟ ਭਰੇ ਪਏ ਪਾਣੀ ਨਾਲ। ਉਹ ਤਾਂ ਹੈ ਨਾ ਗੱਲ ਹੈ, ਗੱਲ ਹੈ ਤਾਂ ਹੈ। ਉਹ ਗੱਲ ਸ਼ੇਅਰ ਕੀਤੀ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਦੁਬਈ ਵਾਲਿਆਂ ਨੂੰ ਤਾਂ ਸਪੋਰਟ ਕਰਦੀ ਹਾਂ ਕਿ ਗਰਮੀ ਬਹੁਤ ਹੈ ਦੁਬਈ 'ਚ, ਹਰ ਕੋਈ ਦੁਬਈ 'ਚ ਨਹੀਂ ਰਹਿ ਸਕਦਾ। ਇਹਨਾਂ ਦਾ ਪਹਿਲਾ ਗਰੁੱਪ ਸੀਗਾ ਜਿਹਦਾ ਇਹ ਫਸਟ ਟਾਈਮ ਗਏ ਸੀਗੇ, ਇਹਨਾਂ ਦਾ ਪਹਿਲਾ ਗਰੁੱਪ ਸੀਗਾ ਬਹੁਤ ਨਾਈਸ। ਹੁਣ ਗਾਹਾਂ ਗਾਹਾਂ ਕਹਿੰਦੇ ਬੰਦੇ ਹੀ ਹੋਰ ਤਰ੍ਹਾਂ ਦੇ ਆਈ ਜਾਂਦੇ, ਨਾ ਕੋਈ ਕੰਮ ਵਾਲਾ ਨਾ ਵਾਸਤਾ। ਅੱਗੇ ਅਸੀਂ ਕੰਮ ਵਾਲੇ ਸੀਗੇ ਸਾਰੇ, ਹੁਣ ਹੁਣ ਹੁਨਰ ਹੈ ਨਹੀਂ ਕਿਸੇ ਤੋਂ, ਬਸ ਚਮਚੇ ਹੈ ਚਮਚੇ। ਮੇਰੇ ਘਰ ਵਾਲਾ ਇੰਨਾ ਕੰਮ ਹੈ, ਇੰਨੀ ਮਿਹਨਤ, ਚੌਵੀ ਚੌਵੀ ਅੜਤਾਲੀ ਅੜਤਾਲੀ ਘੰਟੇ ਵੀ ਲਗਾਤਾਰ ਕੰਮ ਕੀਤਾ, ਪਰ ਮਿਹਨਤ ਦਾ ਮੁੱਲ ਪਾਉਂਦਾ ਵਾਹਿਗੁਰੂ ਪਾਉਂਦਾ, ਪਰਮਾਤਮਾ ਪਾਉਂਦਾ, ਬੰਦੇ ਨਹੀਂ ਪਾਉਂਦੇ। ਜਿਹੜੇ ਚਮਚੇ ਥੱਲੇ ਉਹ ਨਹੀਂ ਕਿਸੇ ਦੀ ਗਾਹਾਂ ਤਰੱਕੀ ਹੋਣ ਦਿੰਦੇ, ਚਮਚੇ ਮਾਰਦੇ। ਠੀਕ ਹੈ, ਵੀਡੀਓ ਵਧੀਆ ਲੱਗੇ ਜਿਨ੍ਹਾਂ ਨੂੰ ਬੜੀ ਵਧੀਆ ਲੱਗਦੀ ਉਹੀ ਸ਼ੇਅਰ ਕਰਿਆ ਕਰੋ, ਗਲਤ ਕਮੈਂਟ ਨਾ ਕਰਿਆ ਕਰੋ।